ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਾਰੇ ਮੇਰੇ ਭੈਣ ਭਾਈ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਅੱਜ ਦਾ ਜਿਹੜਾ ਵੀਡੀਓ ਵਲੌਗ ਆਪਾਂ ਸ਼ੁਰੂ ਕਰਦੇ ਹਾਂ ਜੀ। ਅੱਜ ਹੈਗੀਆਂ ਨੇ ਝੱਕਰੀਆਂ ਤੇ ਉਰੇ ਟਾਈਮ ਹੋ ਚੁੱਕਿਆ ਸੀਗਾ ਜੀ 4, 4:30 ਵੱਜ ਚੁੱਕੇ ਨੇ ਮਾਰਨਿੰਗ ਦੇ। ਆਪਾਂ ਨਹਾ ਕੇ ਹਨਾ ਚਾਹ ਵਗੈਰਾ ਪੀ ਰਹੇ ਸੀਗੇ, ਕਿਉਂਕਿ ਤਾਰਿਆਂ ਦੀ ਛਾਵੇਂ ਛਾਵੇਂ ਚਾਹ ਪੀਣੀ ਹੁੰਦੀ ਆ। ਤੇ ਆਪਾਂ ਫਿਰ ਝੱਕਰੀਆਂ ਦਾ ਵਰਤ ਜਿਹੜਾ ਰੱਖ ਲਿਆ ਸੀਗਾ। ਤੇ ਚਲੋ ਰੂਟੀਨ ਦੇ ਵਿੱਚ ਕੀ ਕੀ ਆਪਾਂ ਸਾਰਾ ਦਿਨ ਦੇ ਵਿੱਚ ਕਰਦੇ ਹਾਂ ਝੱਕਰੀਆਂ ਦਾ ਵਰਤ ਰੱਖ ਕੇ, ਉਹ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਹਾਂਜੀ, ਜਿਹੜਾ ਸੋਫਾ ਨਾ, ਇਹਨੂੰ ਅਸੀਂ ਅੱਜ ਕਰਦੇ ਹਾਂ ਅੰਦਰ ਸਾਫ਼ ਕਰਕੇ। ਬਸ ਝਾੜ ਚੜਾਈ ਦੇ ਵਿੱਚ ਬਾਹਰ ਕੱਢਿਆ ਸੀਗਾ। ਦੋ ਸੋਫੇ ਨੇ ਜਿਹੜੇ ਅੰਦਰ ਲਾਤੇ ਸੀ ਛੋਟੇ, ਆਹ ਰਹਿ ਗਿਆ ਸੀਗਾ ਵੱਡਾ। ਇਹਨੂੰ ਅੱਜ ਚੰਗੀ ਤਰ੍ਹਾਂ ਧੁੱਪ ਧੱਪ ਲਵਾ ਕੇ ਅੱਜ ਅੰਦਰ ਕਰ ਦਾਂਗੇ, ਠੀਕ ਹੈ ਜੀ। ਬਾਕੀ ਸਾਫ਼ ਸਫਾਈਆਂ ਆਪਣੀਆਂ ਹੋ ਗਈਆਂ ਸੀ, ਵਿਹੜਾ ਰਹਿੰਦਾ ਧੋਣ ਤੋਂ, ਉਹ ਦੇਖਦੇ ਹਾਂ ਅੱਜ ਜਾਂ ਕੱਲ੍ਹ। ਬਟ ਅੱਜ ਝੱਕਰੀਆਂ ਨੇ, ਅੱਜ ਤਾਂ ਨਹੀਂ ਧੋਤਾ ਜਾਣਾ। ਅੱਜ ਥੋੜ੍ਹਾ ਜਿਹਾ ਅਸੀਂ ਜਾ ਕੇ ਆਉਣਾ ਸ਼ਹਿਰ, ਕਿਉਂਕਿ ਝੱਕਰੀ ਆ, ਝੱਕਰੀ ਦਾ ਵਰਤ ਜਿਹੜਾ ਮੈਂ ਰੱਖਦੀ ਹੁੰਦੀ ਹਾਂ, ਹਨਾ। ਲਈ ਹੁਣ ਝੱਕਰੀਆਂ ਆਪਾਂ ਹਨਾ ਧੋ ਸਮਾਰ ਕੇ ਰੱਖ ਦਿੱਤੀਆਂ ਨੇ ਤੇ ਦੋਵਾਂ 'ਚ ਪਾਣੀ ਪਾ ਦਿੱਤਾ, ਠੀਕ ਹੈ ਜੀ। ਤੇ ਦੋਵਾਂ ਦੇ ਵਿੱਚ, ਇਹਨਾਂ ਦੇ ਵਿੱਚ ਹਰਮਨ ਨੂੰ ਖਾਣ ਨੂੰ ਦੇਣਾ, ਪਾਉਣਾ ਮਿੱਠਾ, ਕਹਿੰਦੇ ਨੇ ਮਿੱਠਾ ਹੀ ਪਾਉਂਦੇ ਹੁੰਦੇ ਨੇ ਇਹਦੇ ਵਿੱਚ। ਉਹ ਆਪਾਂ ਜੀ ਉਹਦੇ ਲਈ ਆਪਾਂ ਕਰਨ ਜਾਵਾਂਗੇ ਸ਼ਾਪਿੰਗ ਅੱਜ ਪੂਰੀ। ਕੱਲ੍ਹ ਸਾਡੇ ਤੋਂ ਜਾਇਆ ਨਹੀਂ ਗਿਆ ਕਿਉਂਕਿ ਝਾੜ ਚੜਾਈ ਦੇ ਵਿੱਚ ਲੱਗੀਆਂ ਹੋਈਆਂ ਸੀ ਤਾਂ ਕਰਕੇ। ਤੇ ਦੋ ਮੈਂ ਰੱਖਣੇ ਨੇ, ਦੋ ਗੁੜੀਆ ਦੇ ਰੱਖਣੇ ਨੇ ਝੱਕਰੀਆਂ, ਠੀਕ ਹੈ ਜੀ। ਚਲੋ ਆਪਾਂ ਇਹਨਾਂ ਤੇ ਹੁਣ ਖੰਬਣੀ ਬੰਨ੍ਹ ਦਈਏ ਲਿਆ ਕੇ, ਫਿਰ ਉਹ ਤੋਂ ਬਾਅਦ ਦੇ ਵਿੱਚ ਚਲੋ ਹੋਰ ਕੰਮ ਕਰਕੇ ਆਪਾਂ ਜਾਵਾਂਗੇ ਸ਼ਾਪਿੰਗ ਕਰਨ ਕੁੜੀ ਦੀ, ਠੀਕ ਹੈ ਜੀ। ਪਾਣੀ ਤਾਂ ਮੈਂ ਸਵੇਰੇ ਭਰ ਲਿਆ ਸੀ ਇਹਨਾਂ 'ਚ, ਖੰਬਣੀ ਬੰਨ੍ਹ ਦਈਏ।
ਵੀ ਜਿਹੜੀ ਜਿਹੜੀ ਚੀਜ਼ ਇਹਦੇ ਵਿੱਚ ਪਾਉਣੀ ਆ, ਦੱਸਣੀ ਨਹੀਂ ਹੈਗੀ ਉਹਨੂੰ, ਆਪਾਂ ਹੱਥ ਨਾਲ ਹੀ ਦੱਸਾਂਗੇ ਵੀ ਅਸੀਂ ਆਹ ਕੁਛ ਪਾਇਆ, ਠੀਕ ਹੈ?
ਦੱਸ ਚੁੱਕੀ ਮੈਂ ਆਲਰੇਡੀ।
ਹਾਂ, ਇਹ ਮੈਂ ਕਰਕੇ ਆਈ ਹਾਂ ਹੁਣੀ ਮੋਟਰ ਤੋਂ। ਹਾਂ, ਇਹ ਆਪਾਂ ਆ ਗਏ ਸੀਗੇ ਹੁਣ ਧੂਰੀਓਂ। ਅਸੀਂ ਜਿਹੜੀ ਆਹ ਨੇਗੀਆਂ ਉਹ ਰੱਖ ਲਈਆਂ। ਸਾਨੂੰ ਇਹ ਆ ਵੀ ਹਰਮਨ ਨਹਾਉਣ ਲੱਗਿਆ ਪਿਆ ਹਨਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਭਰ ਕੇ। ਚਾਹ ਪੁੰਨੀਆਂ ਦੇਖੋ ਕਿੰਨੀ ਸੋਹਣੀਆਂ ਨੇ। ਅਸੀਂ ਚਾਹ ਪੁੰਨੀਆਂ, ਚਾਹ ਪੁੰਨੀਆਂ ਬਹੁਤ ਸੋਹਣੀਆਂ ਨੇ। 25-25 ਦੀ ਇੱਕ ਦਿੱਤੀ ਹੈ, ਦੋ ਆ ਗਈਆਂ। ਡਿਜ਼ਾਈਨ ਵੀ ਕਿੰਨਾ ਸੋਹਣਾ ਨਾ। ਤੇ ਹਰਮਨ ਦੇ ਲਈ ਅੱਜ ਰੱਖੀ ਹੈ ਮੈਂ ਝੱਕਰੀ ਦਾ ਵਰਤ, ਉਹਦੇ ਲਈ ਲੈ ਕੇ ਆਂਦਾ ਸੀ ਇੱਕ ਬਾਲਟੀ, ਕਿੰਨੀ ਸੋਹਣੀ ਬਾਲਟੀ ਹੈਗੀ, ਇਹਦੇ ਵਿੱਚ ਸਮਾਨ ਪਾ ਕੇ ਦਊਂਗੀ ਇਹਨੂੰ ਮੈਂ ਖਾਣ ਨੂੰ। ਬੱਚਿਆਂ ਦਾ ਸਮਾਨ ਲੈ ਕੇ ਦਿੱਤਾ ਹਨਾ, ਟੌਫੀਆਂ, ਚੋਕੋ ਪੋਕੋ, ਇਹ ਤਾਂ ਮੈਂ ਘਰ ਲਈ ਲੈ ਕੇ ਆਈ ਚਾਹ ਪੁੰਨੀਆਂ। ਤੇ ਇੱਕ ਅਸੀਂ ਆਉਂਦੇ ਆਉਂਦੇ ਨਾ ਧੂਰੀ ਅਸੀਂ ਸਕੂਟਰੀ ਤੇ ਗਈਆਂ, ਸਕੂਟਰੀ ਤੇ ਸਮਾਨ ਨਹੀਂ ਆਉਂਦਾ ਸੀ। ਇੱਕ ਅਸੀਂ ਲੈ ਲਈ ਆ ਪੀਪਾ, ਪੀਪੇ ਨੂੰ ਆ ਬੜੇ ਸੋਹਣੇ ਲੱਗਦੇ ਨੇ ਆ ਪੀਪੇ, ਬਹੁਤ ਸੋਹਣਾ ਹੁੰਦਾ ਇਹ ਪੀਪਾ। ਢੱਕਣ ਉਹ ਪਿਆ, ਜਾਣ ਜਾਣ ਕੇ ਛਿੱਕਾ, ਜਾਣ ਜਾਣ ਮਾਰ ਰਿਹਾ ਛਿੱਕਾ ਉੱਤੇ। ਤੇ ਇਹਦੇ ਵਿੱਚ ਅਸੀਂ ਸਮਾਨ ਰੱਖ ਲੈਣੀਆਂ ਫਿਰ ਆਉਂਦੀਆਂ ਹੋਈਆਂ। ਇਹਦੇ ਵਿੱਚ ਅਸੀਂ ਲੈ ਕੇ ਆਏ ਹਾਂ ਇੱਕ, ਇਹ ਕੀ ਆ, ਬਾਲੂਸ਼ਾਹੀ ਹੈ, ਬਾਲੂਸ਼ਾਹੀ। ਜੀ ਕਰਦਾ ਸੀ, ਸਾਡਾ ਵੀ ਜੀ ਕਰਦਾ ਸੀ ਅਸੀਂ ਖਾਣ ਨੂੰ। ਤੇ इसमें हम ले आए, हम ले ਆਏ, हम ले ਆਏ, ਪੇੜੇ।
ਪੇੜੇ।
ਠੀਕ ਹੈ, ਅਸੀਂ ਆਪਾਂ ਨੂੰ ਯਾਦ ਨਹੀਂ ਰਹੇ ਆ।
ਚਾਕਲੇਟ ਬਰਫੀ ਮੈਂ ਲਈ ਸੀ।
ਉਹ ਤਾਂ ਲਈ ਸੀ, ਮੈਂ ਤਾਂ ਫਿਰ ਇੱਧਰ ਆ ਗਈ ਸੀ। ਹਾਂਜੀ, ਇੱਕ ਲੈਤੀ ਆ ਬਰਫੀ ਇੱਕ। ਅੱਛਾ, ਮੈਨੂੰ ਨਹੀਂ ਪਤਾ ਲੱਗਾ, ਫਿਰ ਮੈਂ ਤਾਂ ਉਧਰਲੀ ਸਾਈਡ ਖੜ ਗਈ ਸੀ ਨਾ। ਮੈਂ ਪੇਠਾ ਮਠਿਆਈ ਦੇਖੀ ਸੀ, ਉਹ ਨਹੀਂ ਵਧੀਆ ਸੀ ਉਹਨਾਂ ਦੀ।
ਲੱਡੂ।
ਇਹ हमने लिए ਲੱਡੂ। ਦੇਖੋ, ਇਹ ਸਾਡੇ ਹਰਮਨ ਦੀ ਅੱਜ ਉਹਦੇ ਇੱਕ ਪਾ ਰਹੇ ਹਾਂ ਅਸੀਂ ਬਰਫੀ। ਦੋਨੇ ਚੱਕਰਾਂ ਨਾਲ ਦੇਖੋ ਕੀ ਪਾ ਦਿੰਦੇ ਹਨਾ। ਆਈ ਸੀ ਇੱਕ ਪਾ ਰਹੇ ਹਾਂ ਅਸੀਂ ਬਰਫੀ। ਤੇ ਇੱਕ ਪਾਉਂਦੇ ਹਾਂ ਅਸੀਂ ਪੇੜੇ।
ਹਰਮਨ, ਇਹਦਾ ਪਟਾ ਕੋਈ ਦੇਖੀ ਕਿੱਥੇ ਲੈ ਗਿਆ।
ਹੋਰ ਕੀ ਲਿਆਂਦਾ ਸੀ ਰਮਨ ਆਪਾਂ ਨੇ? ਬਾਲੂਸ਼ਾਹੀ।
ਖਾਣੀ ਨਹੀਂ?
ਖਾਣਾ ਦੇ ਭਰ ਰਹੇ ਹਾਂ। ਦੋ, ਚਾਰ, ਪੰਜ, ਠੀਕ ਹੈ ਨਾ? ਕਿੰਨੀ ਚੀਜ਼ਾਂ ਹੋ ਗਈਆਂ? ਇੱਕ, ਦੋ, ਤਿੰਨ, ਇੱਕ ਲੱਡੂ ਹੋ ਗਏ, ਬਰਫੀ ਹੋ ਗਈ, ਪੇੜਾ ਹੋ ਗਿਆ, ਸਾਨੂੰ ਬਾਲੂਸ਼ਾਹੀ ਹੋ ਗਈ, ਚਾਰ। ਇੱਕ ਹੋ ਗਿਆ ਟੌਫੀਆਂ ਦੀਆਂ।
ਚੋਕੋ ਪੋਕੋ।
ਚੱਲ ਟੌਫੀਆਂ ਦੇ ਪੈਕਟ ਤਾਂ ਜੀ ਆਪਾਂ ਸਾਰੇ ਰੱਖ ਦਾਂਗੇ ਹਨਾ। ਠੀਕ ਆ, ਇੱਕ ਚੋਕੋ ਪੋਕੋ ਹੋ ਗਏ ਇਹਦੇ। ਆਹ ਚੋਕੋ ਪੋਕੋ ਹੋ ਗਏ, ਇਹ ਚੋਕੋ ਪੋਕੋ, ਚੋਕੋ ਪੋਕੋ ਤੇ ਰੱਖਤੇ। ਕਿੰਨੀ ਚੀਜ਼ਾਂ ਹੋ ਗਈਆਂ? ਸੇਬ, ਇੱਕ ਸੇਬ ਰੱਖਣੇ ਨੇ, ਸੱਤ ਚੀਜ਼ਾਂ ਹੋ ਜਾਣਗੀਆਂ ਇਹਦੀਆਂ, ਹਨਾ। ਤੇ ਇਹਨਾਂ ਦੇ ਵਿੱਚ ਆਪਾਂ ਥੋੜਾ ਜਿਹਾ ਚੀਨੀ ਪਾਉਂਦੇ ਆ, ਚੌਲ ਪਾਉਂਦੇ ਆ, ਖੰਬਣੀ ਆਪਾਂ ਬੰਨ ਦਿੱਤੀ ਆ। ਟਾਈਮ ਹੋ ਚੁੱਕਿਆ 2:30 ਤੇ ਅਸੀਂ ਮੱਥਾ ਟੇਕਦੇ ਹਾਂ ਹੁਣ। ਮੱਥਾ ਟੇਕ ਕੇ ਉਦੋਂ ਬਾਅਦ ਦੇ ਵਿੱਚ ਚਾਹ ਪਾਣੀ ਵਗੈਰਾ ਪੀਵਾਂਗੇ, ਠੀਕ ਹੈ ਜੀ। ਤੇ ਜਿਹੜਾ ਇਹ ਸਮਾਨ ਆ ਆਪਾਂ ਹੁਣ ਇੱਧਰ ਰੱਖ ਦਈਏ, ਸਾਂਭ ਦਈਏ। ਚਲੋ ਜੀ, ਆਪਾਂ ਨੇ ਮੱਥਾ ਝੱਕਰੀ ਦਾ ਜਿਹੜਾ ਟੇਕ ਲਿਆ, ਹੁਣ ਆਪਾਂ ਚਾਹ ਬਣਾਉਣੇ ਆ ਹਨਾ। ਇਹਦੇ ਡੈਡੀ ਰੋਟੀ ਦਿੰਨੀ ਆ। ਆਲੂ ਭਰਦੇ ਆ, ਅੱਜ ਬਣਾਉਣੇ ਆ ਆਪਾਂ ਕਚੌਰੀਆਂ। ਬੱਚੇ ਕਹਿੰਦੇ ਕਚੌਰੀਆਂ ਖਾਣੀਆਂ ਨੇ। ਗੇਟ ਖੋਲੋ, ਮੈਂ ਅੰਦਰ ਜਾ ਕੇ।
ਆਜਾ।
ਚੱਕਰੀਆਂ ਦਾ ਰਮਨ ਦਊਗੀ।
ਆਈ ਗੜੋ।
ਆਪਾਂ ਵਰਤ ਜਿਹੜਾ ਖੋਲ ਲਿਆ ਹਨਾ। ਦੇਖੀ ਕਿਵੇਂ ਬੈਠਾ। ਉਹਦੇ ਵਾਹਿਗੁਰੂ ਨੂੰ ਪਰਮਾਤਮਾ ਲੰਬੀ ਲੰਬੀ ਉਮਰ ਲਾਵੇ। ਮੈਂ ਚਿੜੀ ਨੂੰ, ਚਿੜੀ ਨੂੰ, ਚਿੜੀ ਆ ਸਾਡੀ ਚਿੜੀ। ਚਿੜੀ ਨੂੰ ਜੀ ਆਪਾਂ ਦਿੰਦੇ ਆ। ਹੁਣ ਤਾਰੇ ਨਿਕਲ ਗਏ ਸੀਗੇ, ਆਪਾਂ ਨੇ ਵਰਤ ਲਿਆ। ਖੋਲੇ, ਪੱਖਾ ਬੰਦ ਕਰੇ।
ਬਾਲਟੀ।
ਪੱਖਾ ਬੰਦ ਕਰੇ। ਮੈਂ ਬਾਲਟੀ ਚੱਕ ਲਿਆ। ਹਾਂਜੀ, ਤੇ ਆਪਾਂ ਜਿਹੜਾ ਵਰਤ ਆਪਣਾ ਹਨਾ, ਉਹ ਵਧਾ ਲਿਆ ਹੈਗਾ, ਮਤਲਬ ਅਸੀਂ ਤਾਰੇ ਆ ਗਏ ਸੀਗੇ। ਹੁਣ ਇਹਨੂੰ ਦਿੰਨੇ ਆ ਆਪਾਂ ਹਰਮਨ ਨੂੰ ਝੱਕਰੀ। ਝੱਕਰੀ ਦੇ ਵਿੱਚ ਕੀ ਕੁਛ ਭਰਿਆ ਸੀਗਾ ਹਨਾ, ਕਿਉਂਕਿ ਨਮਕੀਨ ਆ ਜਿਹੜਾ ਸਾਡੇ ਨਹੀਂ ਪਾਉਂਦੇ ਹੈਗੇ ਹਨਾ, ਸਿਰਫ ਮਿੱਠਾ ਹੀ ਪਾਉਂਦੇ ਨੇ। ਆਪਾਂ ਇਹਨੂੰ ਦਿੰਨੇ ਆ। ਇੱਕ ਮਿੰਟ, ਮੈਂ ਚੀਜ਼ ਖੋਲੂੰ, ਇਹਨੂੰ ਖਾਣ ਦੀ ਲੱਗੀ ਪਈ ਆ। ਦੇਖੀ, ਰੁਕ ਜਾ, ਪਹਿਲਾਂ ਟਾਫੀਆਂ।
ਖਾਣ ਦੀ ਨਹੀਂ ਹੈਗੀ।
ਹੋਰ ਕਾਹਦੀ ਆ?
ਮੈਂ ਉਹ ਦੇਖ ਰਿਹਾ ਕੀ ਕੁਛ ਪਾਇਆ।
ਪਤਾ, ਆਪਾਂ ਸੱਤ ਚੀਜ਼ਾਂ ਪਾਈਆਂ ਸੀਗੀਆਂ ਇਹਦੇ ਵਿੱਚ। ਦੱਸਾਂ ਤੁਹਾਨੂੰ ਕੀ ਕੀ ਪਾਇਆ ਸੀਗਾ?
ਫਰੂਟ।
ਝੱਕਰੀ ਦੇ ਵਿੱਚ ਆਪਾਂ ਇਹਨੂੰ ਦੇ ਆ, ਨਿੱਕੀ ਜਿਹੀ ਬਾਲਟੀ ਇਹਦੇ ਲਈ ਲਿਆਂਦੇ ਸੀ ਅਸੀਂ ਅੱਜ ਸੈਰ ਤੋਂ, ਧੂਰੀ ਤੋਂ। ਇਹਨੂੰ ਦਿੰਨੇ ਆਪਾਂ ਸਮਾਨ। ਫੜੋ ਪੁੱਤ, ਫੜੋ ਕਾਕੇ, ਬੱਚਾ ਸਾਡਾ ਛੋਟਾ ਜਿਹਾ ਹੀ ਆ। ਸੇਬ ਪਾਤੇ ਜੀ। ਹੁਣ ਆਪਾਂ ਝੱਕਰੀ ਦੇ ਵਿੱਚ ਪਾਉਂਦੇ ਆ ਕਾਕੇ ਨੂੰ ਜੀ ਟੌਫੀਆਂ, ਠੀਕ ਹੈ ਜੀ, ਬਰਫੀ,
ਕਾਕਾ ਤੁਹਾਡਾ ਬੜਾ ਸੰਗਦਾ ਜੀ, ਜਿਵੇਂ ਵਿਆਹ ਦਾ ਸ਼ਗਨ ਪੈਂਦਾ ਹੁੰਦਾ ਜੀ ਉਵੇਂ ਸੰਗ।
ਬਾਲੂਸ਼ਾਹੀ, ਲੱਡੂ ਐਂਡ ਪੇੜਾ ਜੀ ਤੇ ਬਾਲੂਸ਼ਾਹੀਆਂ ਨੇ, ਹਨਾ।
ਸੱਤਵੀਂ ਚੀਜ਼।
ਇੱਕ ਜੀ ਸੱਤਵੀਂ ਹੈਗੀ ਆ ਚੋਕੋ ਪਾਈ,
ਚੋਕੋ ਪਾਈ।
ਯਾ ਆਲਰਾਈਟ।
ਠੀਕ ਹੈ। ਚੁੰਨੀ ਸੈੱਟ ਕਰ ਲਾਂ ਮੈਂ ਥੋੜਾ ਜਿਹਾ, ਠੀਕ ਹੈ ਜੀ।
ਇਹ ਤਾਂ ਐਂ ਲੱਗਦਾ ਜਿਵੇਂ ਮੈਂ ਬਾਬਾ ਬੂਬਾ ਨਹੀਂ ਹੁੰਦਾ, ਹਰੇਕ ਦੇ ਘਰੇ ਮੰਗ ਕੇ ਲੈ ਕੇ ਆ ਰਿਹਾ। ਦੇਖੀ, ਚੀਜ਼ਾਂ ਵੀ ਉਵੇਂ ਲੱਗਦੀਆਂ ਨੇ।
ਅਲੱਗ ਅਲੱਗ। ਤੇ ਆ ਦੂਜੀ ਝੱਕਰੀ,
ਹਾਏ।
ਦੇਖੋ, ਮੈਂ ਤਾਂ ਬਾਹਲਾ ਮਿੱਠਾ ਖਾਂਦਾ ਨਹੀਂ, ਮੈਂ ਤਾਂ ਛੱਡਿਆ ਹੋਇਆ, ਇਹ ਸਾਰਾ ਕਰੀ ਆ ਜਾਣਾ।
ਇਹ ਮੁੰਡੇ ਦੀ ਹੁੰਦੀ ਆ, ਤੈਂ ਹੀ ਖਾਣਾ, ਭਾਵੇਂ ਡੈਡੀ ਨੂੰ ਦੇ ਦੀ ਆਪਦੇ ਨੂੰ।
ਨਹੀਂ, ਰਾਵਣ ਵੀ ਖਾਊ ਮੇਰੇ ਨਾਲ।
ਸੱਚੀ? ਹਾਂ ਹਾਂ, ਮੇਰੀ ਧੀ ਵੀ ਖਾਊਗੀ। ਅੱਜ ਕੱਲ ਦੇਖੋ ਜੀ, ਅੱਜ ਕੱਲ ਕੀ ਹਨਾ, ਕੋਈ ਵੀ ਫਰਕ ਨਹੀਂ ਹੁੰਦਾ ਕੁੜੀਆਂ ਤੇ ਮੁੰਡਿਆਂ ਦੇ ਵਿੱਚ, ਕੁੜੀਆਂ ਵੀ ਮੁੰਡਿਆਂ ਦੇ ਬਰਾਬਰ ਹੀ ਹੁੰਦੀਆਂ ਨੇ।
ਸਾਡਾ ਡਿਪਟੀ ਵੀ ਹੈਗਾ।
ਤੇ ਮੇਰੇ ਚਲੋ ਵਾਹਿਗੁਰੂ ਜੀ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ ਦੇਣ ਜੀ। ਅੱਜ ਹੈਗਾ ਸੀ ਝੱਕਰੀ ਦਾ ਤਿਉਹਾਰ। ਤੇ ਆਹ ਦੇਖੋ, ਇਹ ਨਾ ਭੁੱਖੜ ਬੈਠਾ ਸੀਗਾ, ਖਾਣ ਵੀ ਲੱਗ ਗਿਆ ਹਨਾ। ਆਹ ਦੇਖੋ ਜੀ, ਮੇਰਾ ਪੁੱਤ, ਮੇਰੀਆਂ ਧੀਆਂ, ਉਹ ਮੇਰੀਆਂ ਪੁੱਤਾਂ ਵਰਗੀਆਂ ਹੀ ਨੇ ਹਨਾ। ਇਹ ਸਾਰੇ ਧੀਆਂ ਨੂੰ ਆਪਦੀਆਂ ਨੂੰ ਪੁੱਤਾਂ ਵਾਂਗੂ ਸਮਝਿਆ ਕਰੋ ਤੇ ਪੁੱਤਾਂ ਵਾਂਗੂ ਪਿਆਰ ਵੀ ਕਰਿਆ ਕਰੋ, ਪੁੱਤਾਂ ਵਾਂਗੂ ਉਹਨਾਂ ਦੇ ਤਿਉਹਾਰ ਵੀ ਮਨਾਇਆ ਕਰੋ ਸਾਰੇ ਹਨਾ। ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਤਿਉਹਾਰ ਨੂੰ ਆਪਾਂ ਕਹਿ ਦਈਏ ਵੀ ਇਹ ਜੀ ਮੁੰਡਿਆਂ ਦਾ, ਇਹ ਮੁੰਡਿਆਂ ਦਾ, ਨਹੀਂ, ਇਹ ਗੱਲ ਨਹੀਂ ਹੁੰਦੀ। ਸਿਰਫ ਤਿਉਹਾਰਾਂ ਨੂੰ ਹਨਾ ਆਪਾਂ ਧੀ ਪੁੱਤਾਂ ਨੂੰ ਪੁੱਤਾਂ ਵਾਂਗੂ ਪਿਆਰ ਕਰਿਆ ਕਰੋ, ਧੀਆਂ ਨੂੰ ਵੀ, ਠੀਕ ਹੈ ਜੀ। ਤੇ ਆਹ ਦੇਖੋ, ਆਪਾਂ ਹਰਮਨ ਨੂੰ ਪੁੱਛਦੇ ਹਾਂ, ਹਰਮਨ ਇੰਨਾ ਕੁਛ ਲੈ ਕੇ ਕਿੰਨਾ ਵਧੀਆ ਲੱਗਿਆ?
ਦੇਖੋ, ਵਧੀਆ ਤਾਂ ਸੱਚੀ ਦੱਸਾਂ ਮੈਨੂੰ ਬਹੁਤ ਜ਼ਿਆਦਾ ਲੱਗਿਆ।
ਸੱਚੀ ਦੱਸੋ ਮੈਨੂੰ। ਤੇ ਵੰਡ ਕੇ ਕਿਹਦੇ ਕਿਹਦੇ ਨਾਲ ਖਾਏਗਾ ਉਹਨਾਂ ਨੂੰ?
ਤੇ ਬਟ ਇੰਨੀ ਮੈਨੂੰ ਮਤਲਬ ਰਿਐਕਸ਼ਨ ਜਿਹਾ ਆਉਂਦਾ ਨਹੀਂ ਹੈਗਾ, ਕਿਉਂਕਿ ਮੈਂ ਹਰ ਰੋਜ਼ ਇਹੀ ਚੀਜ਼ਾਂ ਖਾਂਦਾ ਰਹਿਣਾ। ਹੁਣ ਤਾਂ ਹਫਤਾ ਹੋ ਗਿਆ, ਇੱਕ ਵੀਕ ਹੋ ਗਿਆ, ਹਰ ਰੋਜ਼ ਹੀ ਇਹ ਕੁਝ ਚੱਲ ਰਿਹਾ। ਤੇ ਪਰ ਵਧੀਆ।
ਮੈਂ ਤਾਂ ਇਹਨਾਂ ਪਿਆਰ ਨਾਲ ਲੈ ਕੇ ਆਈ ਹਾਂ, ਮੈਂ ਤੇ ਤੇਰੀ ਭੈਣ ਚੰਗਾ।
ਨਹੀਂ, ਮੈਂ ਆ ਪੁੱਤ ਤੂੰ ਵੀ।
ਤੇ ਆਹ ਦੇਖੋ ਜੀ, ਭੈਣ ਭਾਈ ਦੋਨੇ ਵੰਡ ਕੇ ਖਾ ਰਹੇ ਨੇਗੇ ਝੱਕਰੀ, ਤੇ ਆਪਣਾ ਥੋੜਾ ਡੈਡੀ ਨੂੰ ਰੱਖ ਲਿਆ ਆਪਦੇ ਨੂੰ, ਠੀਕ ਹੈ ਨਾ। ਚਲੋ ਜੀ, ਹੁਣ ਬੱਚੇ ਕਹਿੰਦੇ ਸੀ ਬਣਾਉਣੀਆਂ ਨੇ ਕਚੌਰੀਆਂ, ਆਪਾਂ ਜਾ ਕੇ ਕਚੌਰੀਆਂ ਬਣਾਉਂਦੇ ਆ। ਆਲੂ ਵਗੈਰਾ ਅਸੀਂ ਛਿੱਲ ਕੇ ਰੱਖਤੇ ਸੀਗੇ ਹਨਾ, ਉਹਨਾਂ ਦੇ ਵਿੱਚ ਸਿਰਫ ਲੂਣ ਮਿਰਚੀ ਮਿਕਸ ਕਰਨ ਤੋਂ ਰਹਿੰਦਾ। ਜਾ ਕੇ ਆਪਾਂ ਬਣਾਉਂਦੇ ਆ ਜੀ ਕਚੌਰੀਆਂ। ਪਹਿਲਾਂ ਚਲੋ 2 ਕੁ ਮਿੰਟ ਰੈਸਟ ਜੀ ਕਰਦੇ ਆ, ਪਾਣੀ ਪੂਣੀ ਪੀਂਦੇ ਆ, ਠੀਕ ਹੈ ਜੀ।
ਦਮਾ ਪਾਣੀ ਸੱਚ ਲਿਆ ਕੇ।
ਪਾਣੀ ਵਗੈਰਾ ਪੀ ਕੇ ਨਹੀਂ ਬਸ ਪਾਣੀ ਤਾਂ ਨਹੀਂ।
ਆ ਪਾਣੀ ਪੀ ਲਾ। ਓਕੇ।